ਵਿਧਾਨ ਸਭਾ ਹਲਕਾ ਪੱਛਮੀ ਵਿਖੇ ਸੀਵਰੇਜ ਦੀ ਸਮੱਸਿਆ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, ਜਿਸ ਕਾਰਨ ਜਿੱਥੇ ਲੋਕ ਪਰੇਸ਼ਾਨ ਹਨ ਉੱਥੇ ਹੀ ਕੌਂਸਲਰ ਵੀ ਪਰੇਸ਼ਾਨੀ ਵਿੱਚੋਂ ਗੁਜ਼ਰ ਰਹੇ ਨੇ। ਹਲਕਾ ਪੱਛਮੀ ਦੇ ਕੁਝ ਕੌਂਸਲਰਾਂ ਵੱਲੋਂ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਇਸ ਸੰਬੰਧੀ ਬੈਠਕ ਕੀਤੀ ਗਈ, ਜਿਸ ਵਿੱਚ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਆਖਿਆ ਗਿਆ ਕਿ ਜਲਦ ਹਲਕਾ ਪੱਛਮੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇਗਾ। ਇਸ ਮੌਕੇ ਵਾਰਡ ਨੰਬਰ ਅਠੱਤਰ ਤੋਂ ਐਡਵੋਕੇਟ ਅਰਵੀਨ ਕੁਮਾਰ ਭਕਨਾ ਸਮੇਤ ਕਈ ਕੌਂਸਲਰ ਮੌਜੂਦ ਸਨ।
ਦੇਖੋ, ਇਹ ਤਾਂ ਜਿਹੜੀਆਂ ਰੂਟੀਨ ਦੀਆਂ ਮੇਰੀਆਂ ਮੀਟਿੰਗਾਂ ਨੇ, ਰੂਟੀਨ ਦੇ ਵਿੱਚ ਮੇਰੇ ਕਾਉਂਸਲਰ ਸਾਥੀ ਜਾਂ ਸ਼ਹਿਰ ਵਾਸੀ ਜਿਹੜੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ, ਉਹਨਾਂ ਦੀ ਰੂਟੀਨ ਦੇ ਵਿੱਚ ਜਿਹੜੇ ਡਿਸਕਸ ਕਰਦੇ ਰਹੀਦਾ ਆ। ਜਿਹੜੇ ਨੇ ਹੁਣ ਅੱਜ ਵੀ ਜਿਹੜੀ ਆ ਸਾਰੇ ਅਫਸਰਾਂ ਨੂੰ ਜਿਹੜੇ ਵੈਸਟ ਵਾਲੇ ਨੇ, ਉੱਥੇ ਕੋਈ ਸੀਵਰੇਜ ਦੀ ਪ੍ਰੋਬਲਮ ਜਿਹੜੀ ਆ ਰਹੀ ਸੀ ਪਿਛਲੇ ਦਿਨਾਂ 'ਤੇ, ਉਹਦੇ ਲਈ ਡਿਸਕਸ ਜਿਹੜਾ ਕੀਤਾ ਗਿਆ ਸਾਰੇ ਕਾਉਂਸਲਰ ਵੈਸਟ ਦੇ ਔਰ ਅਫਸਰਾਂ ਨੂੰ ਸੱਦ ਕੇ ਸਾਰਾ ਜਿਹੜਾ ਇਹਦੇ ਲਈ ਕੀਤਾ ਗਿਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜੋ ਇਹਦੇ ਲਈ ਬੈਸਟ ਹੋਏਗਾ, ਉਹਦੇ ਲਈ ਜਿਹੜੀ ਸਲਾਹ ਕੀਤੀ ਗਈ ਹੈ, ਤੁਹਾਡੇ ਲੈਵਲ 'ਤੇ, ਜ਼ਮੀਨੀ ਲੈਵਲ 'ਤੇ ਜੋ ਪ੍ਰੋਬਲਮਸ ਨੇ ਉਹ ਡਿਸਕਸ ਕੀਤੀਆਂ ਗਈਆਂ ਨੇ। ਔਰ ਮੈਂ ਇਸ ਗੱਲ ਦੀ ਤੁਹਾਨੂੰ ਗਰੰਟੀ ਔਰ ਬਿਲਕੁਲ ਯਕੀਨ ਦਿਵਾਉਂਦਾ ਕਿ ਅਸੀਂ ਜਿਹੜਾ ਹੈ, ਸਾਡੀ ਆਮ ਆਦਮੀ ਪਾਰਟੀ ਨੇ ਸ਼ਹਿਰਾਂ ਦੇ ਵਿਕਾਸ, ਪੰਜਾਬ ਦੇ ਵਿਕਾਸ ਲਈ ਜੋ ਤਹੱਈਆ ਕੀਤਾ ਦਾ, ਅਸੀਂ ਉਹਨੂੰ ਇਨ ਬਿਨ ਇਮੀਡੀਏਟ ਜਿਹੜਾ ਹੈਗਾ ਲਾਗੂ ਕਰਨਾ ਔਰ ਸ਼ਹਿਰ ਨੂੰ ਜਿਹੜੇ ਸੁੰਦਰ ਸ਼ਹਿਰ ਬਣਾਉਣੇ ਨੇ ਔਰ ਕੂੜਾ ਰਹਿਤ ਔਰ ਸਾਫ਼ ਸੁਥਰੇ ਸ਼ਹਿਰ ਬਣਾਉਣੇ ਨੇ। ਸੋ ਜਿਹੜੀਆਂ ਸਾਡੇ ਕੋਲ ਸਭ ਤੋਂ ਪਹਿਲਾਂ ਫੋਕਸ ਅਸੀਂ ਕੀਤਾ ਸੀ ਪ੍ਰਾਇਰਟੀ ਦੇ ਉੱਤੇ ਜਿਹੜੇ ਕੰਮ ਕਰਨ ਲਈ, ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ ਕੂੜੇ ਦੀ ਸਮੱਸਿਆ ਸੀ, ਉਹਦੇ ਵਿੱਚ ਸੀਵਰੇਜ ਦੀ ਸਮੱਸਿਆ, ਜਿਹੜੀਆਂ ਪ੍ਰਾਇਰਟੀ ਦੇ ਉੱਤੇ ਇੱਕ ਨੰਬਰ, ਦੋ ਨੰਬਰ। ਤੁਸੀਂ ਦੇਖਦੇ ਹੋਵੋਗੇ ਕਿ ਅਜੇ ਕੂੜੇ ਦੀ ਸਮੱਸਿਆ ਤਕਰੀਬਨ ਅੱਸੀ ਨੱਬੇ ਪਰਸੈਂਟ ਜਿਹੜੀ ਸ਼ਹਿਰ ਦੀ ਜਿਹੜੀ ਹੈ ਸੋਲਵ ਕਰ ਦਿੱਤੀ ਗਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੱਡੀਆਂ ਜਿਹੜੀਆਂ ਬਹੁਤ ਸਾਰੀਆਂ ਆ ਰਹੀਆਂ ਨੇ ਕੂੜੇ ਦੀ ਲਿਫਟਿੰਗ ਲਈ ਔਰ ਉਹਦੇ ਲਈ ਜਿਹੜੇ ਹੈਗੇ ਨੇ ਹੋਰ ਮਤਲਬ ਸ਼ਹਿਰ ਦੇ ਵਿੱਚ ਤੁਹਾਨੂੰ ਕਿਤੇ ਕੂੜੇ ਦੀ ਕਿਤੇ ਵੀ ਘਾਹ ਫੂਸ ਤੱਕ ਵੀ ਨਜ਼ਰ ਨਹੀਂ ਆਉਣ ਦਿਆਂਗੇ। ਜਿਵੇਂ ਕੂੜੇ ਦੀ ਸਮੱਸਿਆ ਜਿਹੜੀ ਹੈ ਡੰਪਾਂ ਦੀ ਸੀਗੀ, ਭਗਤਾਂ ਵਾਲਾ ਡੰਪ ਸੀਗੀ ਜਾਂ ਝਬਾਲ ਰੋਡ ਸੀਗੀ ਜਾਂ ਆਪਣਾ ਛੇਹਰਟਾ ਸਾਈਡ ਹੈ, ਸੋ ਇਹਨਾਂ ਨੂੰ ਡੰਪਾਂ ਨੂੰ ਵੀ ਖਤਮ ਕਰਨ ਲਈ ਮਸ਼ੀਨਰੀ ਕੰਮ ਕਰ ਰਹੀ, ਦਿਨ ਰਾਤ ਕੰਮ ਕਰ ਰਹੀ ਹੈ ਔਰ ਇਸ ਜਿਹੜੇ ਕੂੜੇ ਦੇ ਪਹਾੜ ਨੇ ਇਹਨਾਂ ਨੂੰ ਵੀ ਬਿਲਕੁਲ ਖਤਮ ਕੀਤਾ ਜਾ ਰਿਹਾ। ਸੋ ਅੱਜ ਦੀ ਡੇਟ ਦੇ ਵਿੱਚ ਕੂੜੇ ਦੀ ਸਮੱਸਿਆ 'ਤੇ ਸਾਡਾ ਤਕਰੀਬਨ ਨਿਯੰਤਰਿਤ ਹੈ, ਪੂਰਾ ਕੰਟਰੋਲ ਹੈ। ਸ਼ਹਿਰ ਦੇ ਵਿੱਚ ਕੋਈ ਸਾਡੇ ਕੋਲ ਬਹੁਤ ਸਾਰੀ ਕੰਪਲੇਂਟ ਜਿਹੜੀ ਖਤਮ ਹੋ ਗਈ ਹੈ ਕੂੜੇ ਦੀ ਲਿਫਟਿੰਗ ਦੀ। ਦੂਸਰਾ ਜਿਹੜੀ ਸਾਡੇ ਕੋਲ ਹੈਗੀ ਹੈ ਇੱਕ ਸੀਵਰੇਜ ਦੀ, ਕਿਉਂਕਿ ਪੁਰਾਣੀ ਸੀਵਰੇਜ ਸਿਸਟਮ ਹੈਗਾ, ਇਹ ਪ੍ਰਣਾਲੀ ਹੈ, ਇਹਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਅਸੀਂ ਕਦਮ ਚੁੱਕ ਰਹੇ ਹਾਂ ਔਰ ਆਉਣ ਵਾਲੀ ਹਾਊਸ ਦੀ ਮੀਟਿੰਗ ਦੇ ਵਿੱਚ ਇਹਦੇ ਲਈ ਬਹੁਤ ਸਾਰੀਆਂ ਪ੍ਰਪੋਜ਼ਲਾਂ ਜਿਹੜੀਆਂ ਅਸੀਂ ਤਿਆਰ ਕਰਕੇ ਤੇ ਆਪਾਂ ਇਹ ਯਕੀਨਨ ਹੈ ਕਿ ਅਗਲੇ ਦੋ ਢਾਈ ਮਹੀਨਿਆਂ 'ਚ, ਤਿੰਨ ਮਹੀਨਿਆਂ 'ਚ ਸੀਵਰ ਦੀ ਸਮੱਸਿਆ ਵੀ ਸ਼ਹਿਰ ਦੇ ਵਿੱਚੋਂ ਜਿਹੜੀ ਹੈ ਬਿਲਕੁਲ ਇਹਦੇ ਤੋਂ ਨਿਜਾਤ ਦਵਾ ਦਿੱਤਾ ਜਾਏਗਾ। ਸਭ ਤੋਂ ਵੱਡੀ ਜਿਹੜੀ ਇਸ ਟਾਈਮ ਸੀਵਰ ਦੀ ਸਮੱਸਿਆ ਉਹ ਵੈਸਟ ਕੌਂਸਟੀਚੁਐਂਸੀ ਜਿਹੜੀ ਛੇਹਰਟਾ ਸਾਈਡ ਹੈ, ਸੋ ਉੱਥੇ ਅਸੀਂ ਬੜੀ ਤੇਜ਼ੀ ਨਾਲ ਬਹੁਤ ਸਾਰੇ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਖਾਪੜ ਖੇੜੀ ਵਾਲਾ ਐਸ ਟੀ ਪੀ ਸੀਗਾ, ਉਹ ਪਹਿਲਾਂ ਪਚਾਨਵੇਂ ਐਮ ਐਲ ਡੀ ਸੀ, ਉੱਥੇ ਪੰਜਾਹ ਐਮ ਐਲ ਡੀ ਤਕਰੀਬਨ ਸੱਤਰ ਅੱਸੀ ਕਰੋੜ ਦੀ ਲਾਗਤ ਨਾਲ ਜਿਹੜਾ ਇੱਕ ਨਵਾਂ ਲੱਗ ਰਿਹਾ, ਜਿਹੜਾ ਐਕਸਪੈਂਡ ਕਰ ਰਹੇ ਹਾਂ। ਹੋਰ ਵੀ ਜਿੱਥੇ ਜਿੱਥੇ ਦਿੱਕਤ ਆ ਰਹੀ ਹੈ, ਨਵੀਂ ਪਾਈਪਲਾਈਨ ਪਾ ਰਹੇ ਹਾਂ, ਨਵਾਂ ਸੀਵਰ ਸਿਸਟਮ ਜਿਹੜਾ ਚਾਲੂ ਕਰ ਰਹੇ ਹਾਂ। ਜਿੱਥੇ ਡਿਸਪੋਜ਼ਲਾਂ ਦੀ ਲੋੜ ਹੈ, ਡਿਸਪੋਜ਼ਲਾਂ ਦੇ ਵਿੱਚ ਜਿਹੜੀ ਹੈਗੀ ਉਹਨੂੰ ਰੈਨੋਵੇਟ ਕੀਤਾ ਜਾ ਰਿਹਾ, ਮੋਟਰਾਂ ਜਿਹੜੀਆਂ ਨੇ ਉਹਨਾਂ ਦੀ ਕਪੈਸਿਟੀ ਵਧਾਈ ਜਾ ਰਹੀ ਹੈ। ਸੋ ਆਉਣ ਵਾਲੇ ਟਾਈਮ 'ਤੇ ਸੀਵਰ ਸਿਸਟਮ ਨੂੰ ਵੀ ਅਗਲੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਬਿਲਕੁਲ ਸ਼ਹਿਰ ਦੇ ਵਿੱਚ ਜਿਹੜੀ ਇਹਦੀ ਕੰਪਲੇਂਟ ਹੈ ਜ਼ੀਰੋ ਕਰ ਦਿਆਂਗੇ।
ਅੱਜ ਮੇਅਰ ਸਾਹਿਬ ਵੱਲੋਂ ਸਿਵਲ ਡਿਪਾਰਟਮੈਂਟ ਤੇ ਓਨਮ ਦੀ ਅੱਜ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਵੈਸਟ ਹਲਕੇ ਤੋਂ ਸਾਰੇ ਸਾਡੇ ਕੌਂਸਲ ਸਾਹਿਬਾਨ ਹਾਜ਼ਰ ਸੀ ਤੇ ਉਹਦੇ ਵਿੱਚ ਵੱਖ-ਵੱਖ ਸੀਵਰੇਜ ਦਾ ਕਾਫੀ ਜ਼ਿਆਦਾ ਇਸ਼ੂ ਸੀ ਤੇ ਉਸ ਸੰਬੰਧ ਦੇ ਵਿੱਚ ਅਫਸਰ ਸਾਹਿਬਾਨਾਂ ਨੂੰ ਸੱਦ ਕੇ ਤੇ ਕੌਂਸਲ ਸਾਹਿਬਾਨਾਂ ਨੂੰ ਸੱਦ ਕੇ ਜੋ ਜੋ ਸਮੱਸਿਆ ਆ ਰਹੀਆਂ ਵਾ, ਉਸ ਵੱਲ ਛੇਤੀ ਤੋਂ ਛੇਤੀ ਧਿਆਨ ਦੇਣ ਅਤੇ ਹੱਲ ਕਰਨ ਦੀ ਮੇਅਰ ਸਾਹਿਬ ਵੱਲੋਂ ਭਰੋਸਾ ਦਿੱਤਾ ਗਿਆ ਵਾ। ਤੇ ਬਾਕੀ ਜੋ ਵੀ ਹੋਰ ਐਸ ਟੀ ਪੀ ਦੀ ਪ੍ਰੋਬਲਮ ਆ ਜਾਂ ਡਿਸਪੋਜ਼ਲ ਦੀ ਪ੍ਰੋਬਲਮ ਆ, ਉਸ ਵੱਲ ਵੀ ਮੇਅਰ ਸਾਹਿਬ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਵਾ ਕਿ ਇਮੀਡੀਏਟ ਸਾਨੂੰ ਰਿਜ਼ਲਟ ਚਾਹੀਦਾ ਵਾ। ਤੇ ਜਿੱਥੋਂ ਤੱਕ ਮੈਨੂੰ ਲੱਗਦਾ, ਅੱਜ ਦੀ ਮੀਟਿੰਗ ਤੋਂ ਸਾਨੂੰ ਉਮੀਦ ਆ ਕਿ ਮਹੀਨੇ ਦੇ ਵਿੱਚ ਵਿੱਚ ਤਕਰੀਬਨ ਅੱਸੀ ਪਰਸੈਂਟ ਸੀਵਰੇਜ ਦਾ ਹੱਲ ਹੋ ਜਾਏਗਾ। ਤੇ ਬਾਕੀ ਇਸੇ ਤਰ੍ਹਾਂ ਜੇ ਨਹੀਂ ਵੀ ਕੋਈ ਗੱਲਬਾਤ ਅੱਗੇ ਹੁੰਦੀ ਤਾਂ ਮੇਅਰ ਸਾਹਿਬ ਵੱਲੋਂ ਸਾਨੂੰ ਭਰੋਸਾ ਦਿੱਤਾ ਵਾ ਕਿ ਅੱਗੇ ਵੀ ਅਗਾਂਹ ਵੀ ਆਪਾਂ ਇਸ ਚੀਜ਼ ਵੱਲ ਧਿਆਨ ਦੇ ਕੇ ਕਿ ਵੈਸਟ ਵਿੱਚੋਂ ਜਿਹੜੀ ਸੀਵਰੇਜ ਦੀ ਮੇਜਰ ਪ੍ਰੋਬਲਮ ਹੈ, ਉਹਨੂੰ ਮਾਈਨਰ ਕਰਨਾ ਆਪਾਂ।
ਬੇਸਿਕਲੀ ਜਿਹੜੀ ਸੀਵਰੇਜ ਦੀ ਕਾਫੀ ਸਮੱਸਿਆ ਆ ਰਹੀ ਸੀਗੀ ਹਲਕੇ ਦੇ ਵਿੱਚ, ਉਹਦੇ ਸੰਬੰਧ 'ਚ ਮੀਟਿੰਗ ਸੀਗੀ ਸਾਡੀ ਅੱਜ। ਐਕਸੀਅਨ, ਐਸ ਡੀ ਓ, ਸਾਰੇ ਇੱਥੇ ਸੰਬੰਧਿਤ ਵਿਭਾਗ ਦੇ ਅਧਿਕਾਰੀ ਪਹੁੰਚੇ ਸਨ ਅਤੇ ਉਹਨਾਂ ਵੱਲੋਂ ਇਹੀ ਆਸ਼ਵਾਸਨ ਦਿੱਤਾ ਗਿਆ ਕਿ ਜਲਦੀ ਤੋਂ ਜਲਦੀ ਅਸੀਂ ਜਿਹੜਾ ਸੀਵਰੇਜ ਦੀ ਪ੍ਰੋਬਲਮ ਚੱਲ ਰਹੀ ਹੈ ਹਲਕੇ ਦੇ ਵਿੱਚ, ਉਹਨੂੰ ਸੈਟਲ ਆਊਟ ਕੀਤਾ ਜਾਊਗਾ। ਅਤੇ ਬਾਕੀ ਇਸ ਮੌਕੇ ਸਾਡੇ ਜਿੰਨੇ ਵੀ ਕੌਂਸਲ ਸਾਹਿਬਾਨ ਨੇ ਹਲਕਾ ਵੈਸਟ ਤੋਂ, ਸਾਰੇ ਸਾਡੇ ਇੱਥੇ ਪਹੁੰਚੇ ਸੀਗੇ ਅਤੇ ਸਾਰਿਆਂ ਦੀ ਜਿਹੜੀ ਮੰਗ ਸੀਗੀ ਕਿ ਸੀਵਰੇਜ ਨੂੰ ਦਰੁਸਤ ਕੀਤਾ ਜਾਵੇ, ਕਿਉਂਕਿ ਡੇਲੀ ਰੂਟੀਨ ਦਾ ਤੁਹਾਨੂੰ ਪਤਾ ਕੰਮ ਆ। ਸੀਵਰੇਜ ਦੀ ਸਮੱਸਿਆ ਇਹੋ ਜਿਹੀ ਹੈ ਕਿ ਜਿਹੜੀ ਰੋਜ਼ ਜਦੋਂ ਬੰਦਾ ਸਵੇਰੇ ਉੱਠਦਾ ਵਾ ਅਤੇ ਉਹਦੇ ਮੱਥੇ ਜਦੋਂ ਗੰਦਾ ਪਾਣੀ ਲੱਗੂਗਾ ਤਾਂ ਆਟੋਮੈਟਿਕਲੀ ਫਿਰ ਉਹ ਚੀਜ਼ ਗਲਤ ਮੈਸੇਜ ਜਾਂਦਾ ਸਰਕਾਰ ਵਾਸਤੇ ਵੀ ਅਤੇ ਬੀਇੰਗ ਅ ਕੌਂਸਲਰ ਹੋਣ ਵਾਸਤੇ ਵੀ, ਜਿਹਦੇ ਇਲਾਕੇ ਦੇ ਵਿੱਚ ਸਮੱਸਿਆ ਹੋਵੇ। ਸੋ ਉਸੇ ਗੱਲ ਨੂੰ ਮੁੱਖ ਰੱਖਦੇ ਹੋਏ ਮੇਅਰ ਸਾਹਿਬ ਵੱਲੋਂ ਕਹਿ ਦਿੱਤਾ ਗਿਆ ਵਾ, ਅਫਸਰ ਸਾਹਿਬਾਨਾਂ ਨੂੰ ਸਖਤ ਹਦਾਇਤ ਦਿੱਤੀ ਗਈ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਵਾ ਸੀਵਰੇਜ ਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ।
ਹਲਕਾ ਪੱਛਮੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਜਿਸ ਨੂੰ ਦੇਖਦੇ ਹੋਏ ਸਮੂਹ ਕੌਂਸਲਰਾਂ ਵੱਲੋਂ ਅੱਜ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਬੈਠਕ ਕੀਤੀ ਗਈ। ਇਸ ਬੈਠਕ ਦੇ ਵਿੱਚ ਸਮੂਹ ਨਗਰ ਨਿਗਮ ਦੇ ਜਿਹੜੇ ਸੰਬੰਧਿਤ ਕਰਮਚਾਰੀ ਨੇ ਸੀਵਰੇਜ ਵਿਭਾਗ ਦੇ ਨਾਲ, ਉਹ ਵੀ ਮੌਜੂਦ ਰਹੇ ਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਦਾ ਆਖਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕੂੜੇ ਦੀ ਸਮੱਸਿਆ ਨੂੰ ਖਤਮ ਕੀਤਾ ਹੈ ਤੇ ਉਸੇ ਤਰ੍ਹਾਂ ਸੀਵਰੇਜ ਦੀ ਜਿਹੜੀ ਸਮੱਸਿਆ ਹੈ ਉਸ ਨੂੰ ਵੀ ਖਤਮ ਕੀਤਾ ਜਾਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.